ਚਲ ਸਬਜ਼ੀ ਤਾਂ ਬਣ ਗਈ, ਚਾਹ ਵੀ ਬਣ ਗਈ। ਇਹਨਾਂ ਨੂੰ ਕਹਾਂ ਵੀ ਚਾਹ ਪਾ ਕੇ ਪੀ ਲਓ, ਇਹਨੇ ਮੈਂ ਭਾਂਡੇ ਮਾਂਜਾਂ, ਇਹ ਮੁੰਡੇ ਨੂੰ ਠਾਲ ਕੇ ਸਕੂਲ ਤੋਂ ਆਉਣਾ। ਸੁਣਦੇ ਨਹੀਂ, ਸੁਣਦੇ ਨਹੀਂ।
ਕੀ ਹੋ ਗਿਆ?
ਮਾੜੀ ਜੀ ਚਾਹ ਪਾ ਕੇ ਪੀ ਲਓ ਤੁਸੀਂ, ਮੈਂ ਭਾਂਡੇ ਮਾਂਜਦਾ, ਫਿਰ ਮੁੰਡੇ ਨੂੰ ਵੀ ਤਿਆਰ ਕਰਨਾ, ਸਕੂਲ ਨੂੰ ਲੇਟ ਹੋ ਜਾਣਾ ਮੈਂ।
ਕੋਈ ਨਹੀਂ, ਮੈਂ ਆਪੇ ਪਾ ਕੇ ਪੀ ਲੈਂਦਾ।
ਪੀ ਲਓ ਫਿਰ ਪਾ ਕੇ। ਹਾਂ ਲੈ ਸੱਚ, ਤੁਹਾਡੀ ਕੱਲ ਪੈਨਸ਼ਨ ਵੀ ਆ ਗਈ ਹੋਣੀ ਹੈ ਨਾ?
ਹੂੰ, ਪੈਨਸ਼ਨ ਦਾ ਬਹੁਤ ਖਿਆਲ ਰੱਖਦੀ ਹੈ ਤੂੰ।
ਮੇਰੀ ਗੱਲ ਸੁਣੋ, ਸੌ ਘਰ ਦੇ ਵਿੱਚ ਮੈਨੂੰ ਵੀ ਕੰਮ ਹੁੰਦੇ ਨੇ, ਥੋੜੇ ਜਿਹੇ ਪੈਸੇ ਦਿਓ ਨਾਲੇ ਮੈਨੂੰ, ਦੋ ਤਿੰਨ ਹਜ਼ਾਰ ਰੁਪਈਆ।
ਇੰਨੇ ਪੈਸੇ? ਇੰਨੇ ਪੈਸੇ ਕੀ ਕਰਨੇ ਆ ਤੂੰ?
ਆਪ ਤਾਂ ਤੁਸੀਂ ਕੰਜੂਸ ਹੈਗੇ ਹੀ ਹੈਗੇ, ਮੈਨੂੰ ਵੀ ਰੋਕੀ ਜਾਂਦੇ ਹੋ। ਕਾਟਨ ਦੀਆਂ ਚੁੰਨੀਆਂ ਲੈਣੀਆਂ ਨੇ, ਕੋਈ ਸੂਟ ਲੈਣਾ, ਗਰਮੀ ਆ ਗਈ।
ਉਹ ਆ ਸੂਟ ਹੈਗਾ ਤਾਂ ਹੈ, ਕਿੰਨਾ ਵਧੀਆ, ਹੋਰ ਕਿਆ ਕਰਨੇ ਇੰਨੇ ਸੂਟ?
ਗਰਮੀ 'ਚ ਇੱਕ ਸੂਟ ਨਾਲ ਨਹੀਂ ਸਰਦਾ, ਘਰ ਪਾਉਣ ਨੂੰ ਦੋ ਤਿੰਨ ਸੂਟ ਤਾਂ ਚਾਹੀਦੇ ਹੀ ਨੇ।
ਉਹ ਦੋ ਤਿੰਨ ਕੀ ਕਰਨੇ ਆ, ਤੂੰ ਇੱਕ ਸੂਟ ਲਿਆ ਆਈ। ਠੀਕ ਹੈ, ਘਰ ਚਲਾਉਣਾ ਕਿਤੇ ਔ- ਸੌਖਾ ਕੰਮ ਨਹੀਂ ਹੈਗਾ, ਬਹੁਤ ਖਰਚੇ ਹੁੰਦੇ ਆ ਘਰ 'ਚ। ਕਦੇ ਸਬਜ਼ੀ ਲਿਆ, ਸਿਲੰਡਰ ਭਰਾ, ਆ ਛੋਟੇ ਦੇ ਪੋਤੇ ਦੇ ਖਰਚੇ ਆ, ਫਿਰ ਉਹਦੀ ਫੀਸ ਆ ਜਾਂਦੀ ਹੈ ਸਕੂਲ ਦੀ।
ਤੁਸੀਂ ਤਾਂ ਐਂ ਕਰਦੇ ਹੋ, ਨਾ ਤਾਂ ਤੁਸੀਂ ਆਪ ਚੱਜ ਦਾ ਕੱਪੜਾ ਪਾਉਂਦੇ ਹੋ, ਨਾ ਮੈਨੂੰ ਪਾਉਣ ਦਿੰਦੇ ਹੋ।
ਉਹ ਚੱਜ ਦੇ ਕੱਪੜੇ ਨੂੰ ਕੀ ਹੈ? ਹੈ ਗਰਮੀ 'ਚ ਬੰਦੇ ਨੂੰ ਦੱਸ ਕੀ ਹੈ, ਦੋ ਕੱਪੜਿਆਂ ਨਾਲ ਗਰਮੀ ਕੱਢ ਦਿੰਦਾ ਬੰਦਾ।
ਚਲ ਠੀਕ ਆ, ਨਾਲੇ ਮਾੜਾ ਮੋਟਾ ਤੁਸੀਂ ਉਹਨੂੰ ਸਾਜਰੇ ਠਾਲ ਦਿਆ ਕਰੋ ਮੁੰਡੇ ਨੂੰ।
ਹਾਂ।
ਮੈਂ ਰਸੋਈ ਦਾ ਕਰਾਂ ਕਿ ਉਹਨੂੰ ਠਾਲਿਆ ਕਰਾਂ? ਜਦ ਠਾਲਦੀ ਆ ਜਦੇ ਫੇਰ ਸੌਣ ਲੱਗ ਜਾਂਦਾ, ਸਕੂਲ ਨੂੰ ਤਿਆਰ ਕਰਦੀ ਆ। ਹੁਣ ਕੱਲੀ ਮੈਂ ਵੀ ਕੀ ਕਰੀ ਕੇ ਜਾਵਾਂ?
ਉਹ ਚੱਲ ਹਜੇ ਬੱਚਾ ਹੈ ਉਹ, ਠੀਕ ਹੈ, ਨੀਂਦ ਪਿਆਰੀ ਹੁੰਦੀ ਆ ਉਹਨੂੰ। ਨਾਲੇ ਜੱਗੀ ਦੀ ਮੌਤ ਤੋਂ ਬਾਅਦ ਇਹਦੀ ਮਾਂ ਇਹਨੂੰ ਛੱਡ ਕੇ ਚਲੀ ਗਈ, ਹੁਣ ਸਾਂਭਣਾ ਤਾਂ ਆਪਾਂ ਨੂੰ ਹੀ ਪੈਣਾ, ਆਖਰ ਨੂੰ ਆਪਣਾ ਪੋਤਾ ਹੈ, ਸ਼ਰਾਰਤਾਂ ਤਾਂ ਕਰਦਾ ਹੀ ਹੁੰਦਾ ਜਵਾਕ।
ਉਹ ਤਾਂ ਮੈਂ ਵੀ ਕਹਿੰਨੀ ਆ ਵੀ ਸਾਂਭਣਾ ਤਾਂ ਆਪਾਂ ਹੀ ਆ, ਪਰ ਮਾੜਾ ਮੋਟਾ ਤੁਸੀਂ ਵੀ ਉਹਨੂੰ ਠਾਲ ਕੇ ਨਲਾਏ ਦਿਆ ਕਰੋ, ਐਨਾ ਹੀ ਸਹਾਰਾ ਲੱਗ ਜਾਂਦਾ।
ਉਹ ਚੱਲ ਕੋਈ ਨਹੀਂ, ਉਹਨੂੰ ਵੀ ਆਦਤ ਆ ਵੀ ਦਾਦੀ ਕੋਲ ਹੀ ਨਹਾਵਾਂ ਮੈਂ ਮੈਂ ਤਾਂ ਤਾਂ ਨਹੀਂ ਠਾਲਦਾ, ਕੋ ਮੈਨੂੰ ਚੰਗਾ ਵੀ ਨਹੀਂ ਲੱਗਦਾ, ਮੈਨੂੰ ਐ ਹੁੰਦਾ ਵੀ ਚੱਲ ਸੌਂ ਲੈਣ ਦੇ ਦੋ ਘੜੀ, ਜਿਹੜਾ ਪਿਆ ਸੁੱਤਾ ਸੁੱਤਾ ਪਿਆ ਰਹੂਗਾ।
ਚਲ ਠੀਕ ਆ, ਅੱਜ ਮੈਨੂੰ ਲਿਆ ਕੇ ਦਿਓ ਦੋ ਤਿੰਨ ਹਜ਼ਾਰ ਰੁਪਈਆ, ਦੇਖਾਂ ਲੇਟ ਨਾ ਹੋ ਜਾਵੇ, ਮੁੰਡੇ ਨੂੰ ਠਾਲਾਂ। ਚਾਹ ਤਾਂ ਮੈਂ, ਤੁਸੀਂ ਪੀ ਲਈ ਚਾਹ?
ਕੋਈ ਨਹੀਂ, ਮੈਂ ਪੀ ਰਿਹਾ। ਉਹ ਸਕੂਲ ਨੂੰ ਜਾਂਦਾ ਜਾਂਦਾ ਆਉਂਦਾ ਹੋਇਆ ਕਢਾ ਲਿਆਉਂਗਾ ਮੈਂ ਪੈਨਸ਼ਨ।
ਠੀਕ ਆ, ਉਹਨੂੰ ਕਰਾਂ ਤਿਆਰ ਮੈਂ ਹਨਾ, ਤੇ ਲੇਟ ਹੋ ਜਾਣਾ ਉਹਨੇ।
ਫਿਰ ਆ ਤਿਆਰ ਕਰ ਦੇ। ਕੋਈ ਨਹੀਂ, ਫਿਰ ਮੈਂ ਲਿਆ ਕੇ ਦੇ ਦਿੰਦਾ ਪੈਸੇ।
ਲਿਆ ਪੁੱਤ, ਥੋੜਾ ਜਲਦੀ ਉੱਠ ਜਾ ਕਰ ਪੁੱਤ, ਲੇਟ ਹੋ ਜਾਣਾ ਤੂੰ ਰੋਜ਼ ਦੇਖ ਲੈ।
ਉਹ ਹੋਇਆ ਨਹੀਂ ਤਿਆਰ ਹਜੇ ਇਹ?
ਬਸ ਹੋ ਗਿਆ,
ਛੇਤੀ ਕਰ, ਲੇਟ ਹੋ ਜਾਂਦੇ ਆ ਬਾਈ ਰੋਜ਼ ਅਸੀਂ ਤਾਂ।
ਬਸ ਤੁਸੀਂ ਆਪਣੇ ਕੱਪੜੇ ਪਾ ਲਓ।
ਮੈਂ ਤਾਂ ਪਾ ਰਿਹਾ। ਉਹ ਤੂੰ ਛੇਤੀ ਉੱਠਿਆ ਕਰ ਯਾਰ ਸਵੇਰੇ ਸਵੇਰੇ, ਹੈ ਤਾਂ ਬਹੁਤ ਲੇਟ।
ਹਲਾ ਤੁਸੀਂ ਆਹ ਸ਼ਰਟ ਫੇਰ ਰੋਜ਼ ਆਹੀ ਸ਼ਰਟ ਪਾਈ ਜਾਂਦੇ ਹੋ, ਆਹ ਸ਼ਰਟ ਫਟੀ ਹੋਈ ਆ, ਕੋਈ ਚੱਜ ਦੀ ਸ਼ਰਟ ਲੈ ਲਓ ਤੁਸੀਂ।
ਕੀ ਹੋਇਆ ਸ਼ਰਟ ਨੂੰ? ਉਹ ਚੱਜ ਦੀ ਨੂੰ ਦੱਸ ਕੀ ਹੈ? ਹੈ ਠੀਕ ਤਾਂ ਹੈਗੀ ਹੈ ਸ਼ਰਟ।
ਦੱਸ, ਤੁਸੀਂ ਰੋਜ਼ ਮੁੰਡੇ ਨੂੰ ਸਕੂਲ ਛੱਡਣ ਜਾਂਦੇ ਹੋ, ਲੋਕ ਦੇਖ ਕੇ ਕੀ ਕਹਿੰਦੇ ਹੋਣਗੇ ਵੀ ਇੱਕੋ ਸ਼ਰਟ ਪਾ ਕੇ ਆ ਜਾਂਦਾ ਇਹਦਾ ਦਾਦਾ ਰੋਜ਼।
ਉਹ ਕਿਸੇ ਨੂੰ ਇੰਨੀ ਵੇਲ ਨਹੀਂ ਹੈਗੀ ਵੀ ਮੇਰੇ ਕੱਪੜੇ ਦੇਖੂਗਾ ਵੀ ਰੋਜ਼ ਆਹੀ ਪਾ ਕੇ ਆਉਂਦਾ ਹੈ। ਨਾਲੇ ਬੰਦੇ ਦੀ ਪਛਾਣ ਕੱਪੜਿਆਂ ਤੇ ਨਹੀਂ, ਕਿਰਦਾਰ ਤੇ ਹੁੰਦੀ ਹੈ। ਕੱਪੜਿਆਂ ਦਾ ਕੀ ਹੈ, ਸਾਫ ਸੁਥਰੇ ਚਾਹੀਦੇ ਆ। ਹੈ ਨਵੇਂ ਪੁਰਾਣੇ ਨੂੰ ਕੀ ਹੈ ਦੱਸ। ਫਟ
ਵਿੱਚ ਦੇਣੀ ਆ ਪੁੱਤ? ਗਰਮੀ ਆ, ਨਹੀਂ ਮੈਂ ਤਾਂ ਕਹਿੰਦੀ ਹਾਂ ਰਹਿਣ ਦੇ, ਉੱਥੇ ਸਕੂਲ ਦੇ ਵਿੱਚ ਦੇਣੀ ਹੋਈ ਦੇ ਲਈ ਵਿੱਚ। ਲੈ ਬਣਾ ਇਹ ਤਾਂ ਮੈਂ ਕਰ ਲਿਆ, ਨਾਲੇ ਕੋਈ ਚੱਜ ਦੀ ਸ਼ਰਟ ਖਰੀਦ ਲਿਆਇਓ, ਨਾਲੇ ਪੈਨਸ਼ਨ ਆ ਗਈ ਤੁਹਾਡੀ।
ਛੇਤੀ ਕਰ, ਤਿਆਰ ਕਰ ਇਹਨੂੰ ਜਲਦੀ ਕਰ। ਮੈਂ ਤਾਂ ਐ ਕਹਿਣਾ, ਕੋਈ ਜੱਗੀ ਦੀ ਪੁਰਾਣੀ ਸ਼ਰਟ ਪਈ ਹੋਊਗੀ, ਉਹ ਦੇਖ ਲੈ।
ਜੱਗੀ ਦੀ ਪੁਰਾਣੀ ਸ਼ਰਟ ਕਿੱਥੇ ਮੈਂ ਕੋਈ ਰੱਖੀ ਆ? ਮੈਂ ਤਾਂ ਸਾਰੀਆਂ ਹੀ ਜਦੇ ਦੇਤੀਆਂ ਤੀਗੀਆਂ।
ਚੱਲ ਕੋਈ ਗੱਲ ਨਹੀਂ, ਚੱਲ ਠੀਕ ਹੈ, ਚੱਲ ਵੀ ਚੱਲ, ਐ ਕਰ ਇਹਦੇ ਆਹ ਜੁੱਤੇ ਤਾਂ ਪਾਏ ਦੇ।
ਚੱਪਲਾਂ ਹੀ ਪਾਊਗਾ, ਇਹਦੇ ਪੈਰ ਤੇ ਸਰ ਠੋਕਰ ਮਾਰ ਕੇ ਸੱਟ ਖਾ ਲਈ ਇਹਨੇ। ਮੈਨੂੰ ਇਹਨੇ ਰੋਟੀ ਦਿੰਨੀ ਆ, ਤੁਸੀਂ ਆ ਜਾਓ ਛੇਤੀ। ਪਾ ਲੈ ਪੁੱਤ ਚੱਪਲਾਂ ਪਾ ਲੈ।
ਚੱਲ ਠੀਕ ਹੈ, ਸ਼ਰਾਰਤਾਂ ਘੱਟ ਕਰਿਆ ਕਰ, ਦੇਖ ਲੈ ਕਿੱਡੀ ਸੱਟ ਖਾਈ ਫਿਰਦਾ ਪੈਰ ਪਰ।
ਚੱਲ ਪੁੱਤ।
ਹੁਣ ਇਹ ਚੱਪਲਾਂ ਨਾਲ ਹੀ ਛੱਡ ਗਿਆ ਮੈਂ ਇਹਨੂੰ।
ਹਾਂ ਹਾਂ, ਕਿਹਾ ਉਹ ਨਾਲੇ ਦੀ ਮੈਡਮ ਨੂੰ।
ਠੀਕ ਹੈ। ਕਹਿੰਦੀ ਕੱਪੜੇ ਨਵੇਂ ਸਵਾ ਲਾ। ਉਹ ਤੈਨੂੰ ਕੀ ਪਤਾ ਹੈ ਘਰ ਦੇ ਖਰਚੇ ਕਿੰਨੇ ਨੇ? ਇਹ ਘਰ ਦਾ ਸੌਦਾ ਪੱਤਾ, ਸਬਜ਼ੀ ਭਾਜੀ, ਸਿਲੰਡਰ ਦਾ ਖਰਚਾ, ਬਿਜਲੀ ਦਾ ਬਿੱਲ, ਉਹ ਹੋਰ ਤਾਂ ਹੋਰ ਤੇਰੀ ਬਿਮਾਰੀ ਪਰ ਕਿੰਨਾ ਖਰਚਾ ਹੋ ਰਿਹਾ ਹੈ। ਜੇ ਮੈਂ ਆਪਣਾ ਕੱਪੜਾ ਲੀੜਾ ਦੇਖਣ ਲੱਗ ਗਿਆ, ਫੇਰ ਇਹ ਘਰ ਕਿੱਥੇ ਚੱਲ ਜੂ? ਨਾਲੇ ਜੱਗੀ ਦੀ ਮੌਤ ਤੋਂ ਬਾਅਦ ਤਾਂ ਘਰ ਦੇ ਵਿੱਚ ਕਿੰਨਾ ਖਰਚਾ ਹੋਇਆ। ਪਹਿਲਾਂ ਉਹਦੀ ਬਿਮਾਰੀ ਪਰ ਕਿੰਨੇ ਪੈਸੇ ਲੱਗੇ, ਤੇ ਜੋ ਕੁਝ ਬਚਦਾ ਕੁਚਦਾ ਸੀ ਉਹਦੀ ਘਰ ਵਾਲੀ ਲੰਘਦੀ ਬਣੀ ਲੈ ਕੇ। ਨਾਲੇ ਹੁਣ ਇਹ ਜਵਾਕ ਨੂੰ ਵੀ ਤਾਂ ਪੜ੍ਹਾਉਣਾ ਹੈ, ਇਹਦੀਆਂ ਫੀਸਾਂ ਦੇਖ ਲੈ ਕਿੰਨੀਆਂ। ਨਾਲੇ ਮੇਰੇ ਕੱਪੜੇ ਲੀੜੇ ਨੂੰ ਕੀ ਹੈ, ਕੱਪੜੇ ਲੀੜੇ ਬਿਨਾਂ ਸਰ ਜੂਗਾ, ਪਰ ਇਹ ਜਵਾਕ ਦੀ ਪੜ੍ਹਾਈ ਜ਼ਰੂਰੀ ਹੈ। ਉਹ ਚੱਲ, ਉਹ ਤਿਆਰ ਕਰਤਾ ਫਿਰ ਇਹਨੂੰ, ਕਰ ਤਿਆਰ ਫਿਰ ਇਹਨੂੰ ਛੇਤੀ।
ਚੱਲ ਚੱਲ।
ਉਹ ਆ ਜਾ ਬਈ।
ਹੁਣ ਆ ਨਹੀਂ ਸਟਾਰਟ ਹੁੰਦਾ ਹੈਗਾ, ਨਾਲ ਤੁਹਾਨੂੰ ਇੰਨੀ ਵਾਰ ਕਿਹਾ ਵੀ ਇਹਨੂੰ ਨਵਾਂ ਲੈ ਲਓ ਵੇਚ ਕੇ।
ਉਹ ਇਹਨੂੰ ਦੱਸ ਕੀ ਹੋਇਆ ਹੈ? ਹਰੇਕ ਚੀਜ਼ ਨਵੀਂ ਲੈ ਲਓ, ਨਵੀਂ ਲੈ ਲਓ। ਉਹ ਮੋਟਰਸਾਈਕਲ ਕਿੰਨਾ ਚੰਗਾ ਮੋਟਰਸਾਈਕਲ ਹੈ, ਨਵਾਂ ਕਿਤੇ ਸਖਾਲਾ ਲੈਣਾ ਇੱਕ ਲੱਖ ਰੁਪਈਏ ਦਾ ਆਉਂਦਾ ਮੋਟਰਸਾਈਕਲ ਹੁਣ।
ਉਦਣ ਆਪਾਂ ਉਹਨਾਂ ਦੇ ਭੋਗ ਤੇ ਗਏ, ਉੱਥੇ ਨਹੀਂ ਘੰਟਾ ਸਟਾਰਟ ਹੋਇਆ ਹੈਗਾ। ਹੁਣ ਮੁੰਡਾ ਲੇਟ ਨਹੀਂ ਹੋਊਗਾ, ਘੰਟਾ ਇਹਨੇ ਸਟਾਰਟ ਨਹੀਂ ਹੋਣਾ।
ਚੱਲ ਉਹ ਹੋ ਜਾਊਗਾ ਸਟਾਰਟ, ਤੈਨੂੰ ਕੀ ਪਤਾ ਹੈ? ਕਿਸ਼ਤਾਂ ਭਰੂਗਾ ਕਿਉਂ? ਚੱਲ ਬੈਠ ਬੈਠ ਆ ਜਾ। ਨਾਲੇ ਸਿਆਣੇ ਕਹਿੰਦੇ ਆ, ਨਵਾਂ ਨੌ ਦਿਨ ਪੁਰਾਣਾ ਸੌ ਦਿਨ ਹੈ। ਤੂੰ ਦੱਸ ਕੀ ਹੋਇਆ? ਚੱਲੀਏ ਪੁੱਤ।
ਇਹ ਵੀ ਕਿਸੇ ਦੀ ਸੁਣਦਾ ਹੀ ਨਹੀਂ ਹੈਗਾ। ਹੁਣ ਫੇਰ ਬੰਦ ਹੋ ਗਿਆ ਬਾਹਰ ਜਾ ਕੇ ਮੈਨੂੰ ਲੱਗਦਾ।
ਗੱਲ ਸੁਣ, ਦਾਦੀ ਨੂੰ ਨਾ ਦੱਸੀ ਘਰਾਂ ਜਾ ਕੇ ਵੀ ਮੋਟਰਸਾਈਕਲ ਖਰਾਬ ਹੋ ਗਿਆ ਤਾਂ ਆਪਾਂ ਤੁਰ ਕੇ ਆਏ ਆ, ਠੀਕ ਹੈ? ਹਾਂ ਹਾਂ,
ਦਾਦੂ, ਤੁਸੀਂ ਨਵਾਂ ਮੋਟਰਸਾਈਕਲ ਕਿਉਂ ਨਹੀਂ ਲੈਂਦੇ?
ਉਹ ਪੁੱਤ ਨਵਾਂ ਮੋਟਰਸਾਈਕਲ ਵੀ ਖਰਾਬ ਹੋ ਜਾਂਦਾ ਹੁੰਦਾ ਹੈ, ਉਹ ਵੀ ਖਰਾਬ ਹੋ ਜਾਂਦਾ ਹੈ। ਇਹਦੇ ਪਰ ਆਪਾਂ ਥੋੜੇ ਜਿਹੇ ਪੈਸੇ ਲਾ ਕੇ ਨਾ ਇਹਨੂੰ ਵਧੀਆ ਕਰਾ ਲੈਣਾ, ਠੀਕ ਹੈ? ਉਹ ਦਾਦੀ ਨੂੰ ਨਾ ਦੱਸੀ ਘਰਾਂ ਜਾ ਕੇ, ਮੱਲਕ ਦੇ ਕੇ ਉੱਤਰ ਕੇ ਅੰਦਰ ਵੜ ਜਾ, ਮੈਂ ਵੀ ਫਿਰ ਇਹਨੂੰ ਬਾਅਦ ਚੋਂ ਲੈ ਕੇ ਆਉਣਾ।
ਦਾਦੀ, ਅੱਜ ਮੋਟਰਸਾਈਕਲ ਫੇਰ ਖਰਾਬ ਹੋ ਗਿਆ।
ਹੈ ਪੁੱਤ, ਉਹ ਵੀ ਕਿਹੜਾ ਕਿਸੇ ਦੀ ਸੁਣਦਾ ਏ ਵੀ ਨਵਾਂ ਮੋਟਰਸਾਈਕਲ ਲੈ ਲਵਾਂ। ਆ ਕੀ ਕਹਿੰਦਾ ਮੁੰਡਾ?
ਕੀ ਕਹਿੰਦਾ?
ਕਹਿੰਦਾ ਮੋਟਰਸਾਈਕਲ ਫੇਰ ਖਰਾਬ ਹੋ ਗਿਆ ਅੱਜ।
ਕਰਤਾ ਫਿਰ ਉਹੀ ਕੰਮ। ਉਹ ਤੈਨੂੰ ਸਮਝਾ ਕੇ ਕੀ ਲੈ ਕੇ ਆਇਆ ਤਾਂ ਮੈਂ ਇੱਥੇ ਬੰਦ ਹੋਇਆ ਆ ਕੇ ਆ ਮੋੜ ਤੇ ਕੋਈ ਕ ਉਹ ਕੋਈ ਕਚਰਾ ਕਚਰਾ ਕੁਚਰਾ ਆ ਗਿਆ ਹੋਣਾ ਕੋਈ ਟੈਂਕੀ 'ਚ ਤਾਂ ਬੰਦ ਹੁੰਦਾ।
ਮੈਨੂੰ ਪਤਾ ਹੈ, ਸਾਰਾ ਪਤਾ ਹੈ।
ਕੋਈ ਗੱਲ ਨਹੀਂ, ਮੈਂ ਸਮਰਾ ਲਿਆਉਂਗਾ ਉਹਨੂੰ।
ਪੁੱਤ ਫਿਰ ਤੈਨੂੰ ਤੋੜ ਕੇ ਲੈ ਕੇ ਆਂਦਾ।
ਲੈ ਤੋੜ ਕੇ ਕਾਹਦੇ ਉੱਪਰ ਬੈਠ ਕੇ ਆਇਆ ਤਾਂ ਗਰਮੀ ਗਰਮੀ ਤਾਂ ਮੈਂ ਹੋ ਗਿਆ, ਲੈ ਹੱਥ ਵੀ ਕਾਲੇ ਹੋ ਗਏ ਮੇਰੇ ਤਾਂ। ਚੱਲ ਮੈਂ ਧੋਣਾ, ਚੱਲ ਅੰਦਰ ਕੱਪੜੇ ਬਦਲ।
ਚੱਲ ਇਹਨੇ ਕਿਹੜਾ ਕਿਸੇ ਦੀ ਮੰਨਣੀ ਹੁੰਦੀ ਹੈ।
ਲੈ ਕਹਿੰਦੀ ਮੰਨਣੀ ਐ।
ਚੱਲ ਪੁੱਤ ਖੋਲ ਲੈ ਕੱਪੜੇ, ਦਮਾਂ ਰੋਟੀ ਤੈਨੂੰ।
ਮੋਟਰਸਾਈਕਲ ਕਿਤੇ ਲੈਣਾ ਸਿਖਾਲਾ, ਲੱਖ ਰੁਪਈਆ ਲੱਗਦਾ ਪੂਰਾ। ਘਰ ਦਾ ਖਰਚਾ ਮਸੋਂ ਚੱਲਦਾ, ਨਵਾਂ ਮੋਟਰਸਾਈਕਲ ਲੈ ਲਓ, ਕੱਪੜੇ ਲੈ ਲਓ, ਕਮਾਲ ਕਰੀ ਪਈ ਐ। ਦੱਸ, ਮੈਨੂੰ ਪਤਾ ਹੈ ਕਿਵੇਂ ਸਮਾਨ ਆਉਂਦਾ ਘਰ ਦਾ। ਉਹ ਕੱਲੀ ਪੈਨਸ਼ਨ ਨਾਲ ਸਾਰਾ ਕੁਝ ਨਹੀਂ ਆਉਂਦਾ। ਆ ਦੇਖੀ ਤਾਂ ਕੌਣ ਆ ਬਾਹਰ।
ਭਾਜੀ ਆਏ ਨੇ ਬਾਹਰ।
ਚੱਲ ਪ੍ਰਭ, ਦਰਵਾਜ਼ਾ ਖੋਲ ਕੇ ਆ। ਗੇਮਾਂ ਖੇਡੀ ਜਾਂਦਾ ਨਾਲੇ ਪੜ੍ਹਾਈ ਪੜੂਈ ਕਰ ਲੈ। ਗਿਆ ਖੋਲਣ?
ਹਾਂ ਭਾਈ, ਤੇਰਾ ਬਾਪੂ ਘਰ ਆਈ ਆ?
ਹਾਂਜੀ,
ਅੱਛਾ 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 ਅੱਛਾ।
ਆਜੋ ਆਜੋ ਭਾਜੀ।
ਹਾਂ ਬਲਦੇਵ ਸਿੰਘ, ਹੋਰ ਸੁਣਾ, ਠੀਕ ਠਾਕ?
ਆਓ ਜੀ, ਆਓ ਜੀ। ਬਸ ਠੀਕ ਹੈ, ਠੀਕ ਹੈ, ਠੀਕ ਹੈ। ਬੈਠੋ, ਇੱਧਰ ਆ ਜਾਓ। ਹਾਂਜੀ,
ਹੋਰ ਸੁਣਾ, ਕਿਵੇਂ, ਠੀਕ ਹੈ?
ਹਾਂ ਵਧੀਆ।
ਅੱਛਾ, ਪੋਤਾ ਠੀਕ ਹੈ?
ਹਾਂ ਠੀਕ ਹੈ।
ਅੱਛਾ ਅੱਛਾ ਅੱਛਾ, ਚੱਲ ਸਕੂਲ ਜਾਈ ਜਾਂਦਾ ਵਧੀਆ।
ਹਾਂ ਹਾਂ ਵਧੀਆ ਪੜਦਾ।
ਚਲੋ, ਗਰਮੀ ਗੁਰਮੀ ਤੇ ਧਿਆਨ ਰੱਖਿਆ ਕਰ ਮਾੜਾ ਜਿਹਾ ਇਹਦਾ।
ਹਾਂ ਹਾਂ।
ਹੂੰ।
ਹੋਰ ਕਿੱਧਰ ਆਇਆ?
ਮੈਂ ਤਾਂ ਬਸ ਕੱਲ ਨਾ ਮੁੰਡੇ ਦੀ ਵਿਆਹ ਦੀ ਚਿੱਠੀ ਖੋਲੀ ਸੀ।
ਅੱਛਾ,
ਹਾਂ, ਉਹ ਮੇਰੇ ਦਿਮਾਗ 'ਚ ਆਇਆ ਮੈਂ ਵੀ ਪਹਿਲਾਂ ਬਲਦੇਵ ਨੂੰ ਜਾ ਕੇ ਦੱਸ ਕੇ ਆਵਾਂ।
ਚੱਲ ਫਿਰ ਤਾਂ ਬਾਈ ਵਧਾਈਆਂ ਤੈਨੂੰ ਬਹੁਤ ਬਹੁਤ।
ਹਾਂ, ਵਧਾਈਆਂ ਤੈਨੂੰ ਵੀ ਬਹੁਤ ਬਹੁਤ।
ਹਾਂ
ਪਰ ਤੂੰ, ਮੈਂ ਆਉਣ ਦਾ ਮੇਰਾ ਮਕਸਦ ਇਹ ਹੈ ਵੀ ਤੂੰ ਨਾ ਆਪਣੇ ਕੱਪੜੇ ਕੁਪੜੇ ਪਹਿਲਾਂ ਟਾਈਮ ਨਾਲ ਬਣਵਾ ਲਈ।
ਹਾਂ। ਕੱਪੜੇ ਕੁੱਪੜੇ ਟਾਈਮ ਨਾਲ? ਯਾਰ ਕੱਪੜੇ ਤਾਂ ਮੇਰੇ ਕੋਲ ਹੈਗੇ ਆ, ਟਾਈਮ ਨਾਲ ਉਹਨਾਂ ਨੂੰ ਕੀ ਕਹਿਣਾ।
ਹੈਲੋ ਭਾਜੀ।
ਉਹ ਨਹੀਂ ਯਾਰ, ਫੇਰ ਵੀ ਆ ਤੇਰੀ ਜਿਹੜੀ ਸ਼ਰਟ ਆ ਨਾ, ਮੈਂ ਕਈ ਸਾਲਾਂ ਤੇ ਦੇਖ ਰਿਹਾ, ਉਹ ਇੱਕ ਨੂੰ ਇਹ ਦੱਬੀ ਜਾਂਦਾ ਹੈ। ਦੇਖ, ਆਪਣੇ ਬਈ ਮੁੰਡੇ ਦਾ ਵਿਆਹ ਏ, ਆਪਾਂ ਨੇ ਧੂਮ ਧਾਮ ਨਾਲ ਜਾਣਾ।
ਹੂੰ।
ਬੇਸ਼ੱਕ
ਭਾਜੀ, ਆਹ ਗੱਲ ਤਾਂ ਮੈਨੂੰ ਕਹਿੰਦੀ ਨੂੰ ਕਿੰਨੇ ਦਿਨ ਹੋ ਗਏ ਵੀ ਕੱਪੜਾ ਲੀੜਾ ਭਾਈ ਚੱਜ ਦਾ ਕੋਈ ਹੋਰ ਸ਼ਰਟ ਲੈ ਲਾ, ਬਸ ਆਹੀ ਇੱਕੋ ਸ਼ਰਟ ਦਾ ਨਹੀਂ ਖਹਿੜਾ ਛੱਡਦਾ ਹੈਗਾ।
ਉਹ ਹੈ ਤਾਂ ਇਹਦੇ ਕੋਲ ਸਭ ਕੁਝ, ਐਵੇਂ ਕੰਜੂਸੀ ਜੀ ਕਰੀ ਜਾਂਦਾ।
ਉਹ ਕੰਜੂਸੀ ਵਾਲੀ ਕਿਹੜੀ ਗੱਲ ਹੈ ਯਾਰ, ਹੈ? ਪਹਿਲਾਂ ਤਾਂ ਇੱਕ ਸੀ, ਹੁਣ ਦੂਜਾ ਤੂੰ ਹੋ ਗਿਆ।
ਉਹ ਨਹੀਂ ਨਹੀਂ ਯਾਰ, ਉਹ
ਉਹ ਚੱਲ ਮੈਂ ਸਵਾ ਲੂੰਗਾ, ਵਿਆਹ ਨੂੰ ਤਾਂ ਸਵਾ ਲੂੰਗਾ, ਉਹੀ ਗੱਲਾਂ ਕਰੀ ਜਾਂਦਾ ਤੂੰ।
ਦੇਖ ਬਈ, ਆਪਣੇ ਸਾਰੇ ਮਿੱਤਰ ਦੋਸਤ ਆਉਣੇ ਆ, ਐ ਨਾ ਹੋਵੇ ਵੀ ਬਲਦੇਵ ਸਿੰਘ ਦੀ ਟੌਰ ਹੈ ਜਿਹੜੀ ਘੱਟ ਹੋਵੇ,
ਉਹ ਨਹੀਂ ਨਹੀਂ, ਮੈਂ ਸਵਾ ਲੂੰਗਾ।
ਮੁੱਛ ਖੜੀ ਹੋਵੇ, ਆ ਭੰਗੜਾ ਐਨ ਪਾਉਣਾ
ਠੀਕ ਹੈ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ,
ਵਧੀਆ ਤਰੀਕੇ ਨਾਲ, ਖੁੱਲ ਕੇ ਭੰਗੜਾ।
ਕੋਈ ਚੱਕਰ ਨਹੀਂ, ਮੈਂ ਸਵਾ ਲੂੰਗਾ।
ਹਾਂ,
ਹਾਂ ਠੀਕ ਹੈ।
ਮੇਰੀ ਗੱਲ ਨੂੰ ਹੁਣ ਧਿਆਨ 'ਚ ਰੱਖੀ।
ਹਾਂ ਹਾਂ
ਕਾਰਡ ਛਪਣੇ ਦੇ ਤੇ ਤੇ ਜਦ ਕਾਰਡ ਆ ਗਏ, ਕਾਰਡ ਤੇਰਾ ਪਹੁੰਚ ਜੂਗਾ, ਉਹ ਕੋਈ ਚਿੰਤਾ ਨਹੀਂ। ਬਸ ਤੂੰ ਚਿੰਤਾ ਵਾਲੀ ਗੱਲ ਮੈਨੂੰ ਤਾਂ ਜ਼ਿਆਦਾ ਇਹੀ ਦੀ ਮੈਂ ਵੀ ਬਲਦੇਵ ਨੂੰ ਕਿਹਾ ਵਾਂ ਵੀ ਕਿਤੇ ਐ ਨਾ ਹੋਵੇ ਵੀ ਉਹੀ ਸ਼ਰਟ ਪਾ ਕੇ ਫੇਰ ਆ ਜਾਵੇ।
ਹਾਂ, ਉਹ ਯਾਰ
ਤੁਸੀਂ ਵੀ ਧਿਆਨ ਰੱਖਿਓ ਭਾਈ ਇਹਨਾਂ ਦਾ ਹਨਾ।
ਠੀਕ ਹੈ ਭਾਜੀ।
ਹਾਂ, ਐਨ
ਉਹ ਕਾਰਡ ਕੂਡ ਦੀ ਚਿੰਤਾ ਨਾ ਕਰ, ਮੈਂ ਆ ਜਾਊਂਗਾ। ਤੂੰ ਕਾਰਡ ਕੂਡ ਹੋਰ ਨੂੰ ਦੇ, ਮੈਂ ਆ ਜਾਊਂਗਾ ਆਪੇ।
ਤੁਸੀਂ ਕਹਿ ਕੇ ਨਾ ਇਹਨਾਂ ਨੂੰ ਪਹਿਲਾਂ ਭੇਜ ਦਿਓ ਦਰਜੀ ਕੋਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ, ਇਹਨਾਂ ਨੂੰ ਸਵੇਰੇ ਹੀ ਭੇਜਿਓ।
ਬਹਿ ਜਾਓ ਭਾਜੀ, ਚਾਹ ਧਰੀ ਹੋਈ ਹੈ, ਚਾਹ ਪੀ ਕੇ ਜਾਇਓ।
ਨਾ ਨਹੀਂ, ਬਸ ਕੋਈ ਗੱਲ ਨਹੀਂ।
ਬਹਿ ਜਾਓ, ਮੈਂ ਤਾਂ ਧਰੀ ਦੀ ਥੋੜੀ ਥੋੜੀ ਪੀ ਲੈਂਦੀ।
ਨਾ ਨਾ, ਕੋਈ ਗੱਲ ਨਹੀਂ, ਚਾਹ ਤੁਸੀਂ ਪੀਓ, ਬਸ ਆ ਆਹੀ ਐਸੇ ਗੱਲ ਦਾ ਧਿਆਨ ਰੱਖਿਓ ਤੁਸੀਂ।
ਠੀਕ ਹੈ ਜੀ, ਠੀਕ।
ਹਾਂ, ਕਹਿ ਦਿਓ।
ਠੀਕ ਹੈ ਜੀ, ਠੀਕ।
ਠੀਕ।
ਆਹ ਦੇਖ ਲਓ, ਤੁਹਾਡਾ ਦੋਸਤ ਵੀ ਕੀ ਕਹਿ ਗਿਆ।
ਕੀ ਕਹਿ ਗਿਆ?
ਕਹਿੰਦਾ ਇੱਕੋ ਸ਼ਰਟ ਪਾਈ ਫਿਰੀ ਜਾਂਦਾ। ਕਿੰਨੀ ਸ਼ਰਮ ਵਾਲੀ ਗੱਲ ਆ, ਕਿੰਨੀ ਬੇਇੱਜ਼ਤੀ ਹੋਈ ਮੇਰੀ।
ਉਹ ਕਾਹਦੀ ਬੇਇੱਜ਼ਤੀ ਹੋਈ ਦੱਸ? ਉਹ ਤਾਂ ਗੱਲਾਂ ਮਾਰ ਗਿਆ ਦੋ ਜਿਹੜੀਆਂ ਮਾਰਨੀ ਤੀਆਂ। ਨਾਲੇ ਮੁੰਡਾ ਉਹਦਾ ਸਰਕਾਰੀ ਨੌਕਰੀ ਕਰਦਾ, ਆਪ ਵੀ ਸਰਕਾਰੀ ਨੌਕਰੀ ਕਰਦਾ ਉਹ, ਥੋੜਾ ਪੈਸਾ ਉਹਦਾ ਘਰੇ, ਉਹਨਾਂ ਕੋਲ ਤਾਂ ਪੈਸੇ ਦੀ ਕਮੀ ਨਹੀਂ ਹੈਗੀ, ਤਾਂ ਕਰਦਾ ਟੀਚਰਾਂ। ਤੂੰ ਵੀ ਨਹੀਂ, ਤੂੰ ਵੀ ਉਹਦੇ ਨਾਲ ਲੱਗੀ ਦੱਸ। ਉਹ ਗੱਲ ਨੂੰ ਸਮਝੀਦਾ ਹੁੰਦਾ, ਆਪਣਾ ਘਰ ਦੇਖੀਦਾ ਹੁੰਦਾ। ਕਹਿੰਦੀ ਦੱਸ ਸਵਾਲ ਉਹ ਕੱਪੜੇ ਇਹ ਇਹ ਸ਼ਰਟ ਨੂੰ ਹੋਇਆ ਵਾ ਕੀ ਇਹ ਦੱਸ ਮੈਨੂੰ।
ਆ ਦੇਖੋ ਤਾਂ ਬਾਂਹ ਤੋਂ ਤਾਂ ਫਟੀ ਪਈ ਆ, ਰਫੂ ਕਰਾ ਕੇ ਲੈ ਕੇ ਆਈ ਸੀ ਮੈਂ।
ਫਿਰ ਤਾਂ ਕੀ ਹੋ ਗਿਆ, ਹੁਣ ਤਾਂ ਠੀਕ ਹੈ। ਐਵੇਂ ਕਿਸੇ ਦੇ ਨਾਲ ਨਹੀਂ ਲੱਗੀਦਾ ਹੁੰਦਾ, ਆਪਣਾ ਘਰ ਦੇਖੀਦਾ ਹੁੰਦਾ ਹੈ।
ਤੁਸੀਂ ਕਿਹੜਾ ਕਿਸੇ ਦੀ ਮੰਨਣੀ ਹੁੰਦੀ ਆ, ਕਹਿਣ ਦੀ ਲੋੜ ਹੀ ਨਹੀਂ ਹੈਗੀ ਜਿਹੜਾ ਬੰਦਾ ਮੰਨੇ ਨਾ। ਮੈਂ ਤਾਂ ਆਪਣਾ ਕੰਮ ਕਰਾਂ।
ਲੈ ਕਹਿੰਦੀ ਮੰਨੇ ਨਾ ਹੈ। ਉਹ ਲੋਕਾਂ ਪਿੱਛੇ ਲੱਗ ਲਓ, ਪਰ ਆਪਣਾ ਘਰ ਨਾ ਦੇਖਿਓ। ਉਹਦੀਆਂ ਗੱਲਾਂ ਚ ਆ ਗਈ। ਉਹ ਅਗਲੇ ਕੋਲ ਤਾਂ ਸਰਕਾਰੀ ਪੈਸਾ ਗਿਰਦਾ ਘਰੇ। ਮੇਰੀ ਪੈਨਸ਼ਨ ਨਾਲ ਦੱਸ, ਤੇਰੇ ਸਾਹਮਣੇ ਮੇਰੀ ਪੈਨਸ਼ਨ ਨਾਲ ਘਰ ਚੱਲਦਾ ਹੈ। ਤੂੰ ਆਪਣੇ ਪੋਤੇ ਦੀ ਪੜ੍ਹਾਈ ਦੇਖਦਾ, ਘਰ ਦਾ ਖਰਚ ਦੇਖਦਾ, ਤੇਰੀ ਦਵਾਈ ਦੇਖਦਾ। ਉਹ ਜੀ ਤਾਂ ਮੇਰਾ ਵੀ ਬਥੇਰਾ ਕਰਦਾ ਵੀ ਮੈਂ ਨਵੇਂ ਕੱਪੜੇ ਸਵਾ ਲਾਂ, ਹੈ ਨਵਾਂ ਮੋਟਰਸਾਈਕਲ ਲੈ ਲਾਂ, ਇੱਧਰ ਨੂੰ ਘੁੰਮਾਂ ਉੱਧਰ ਨੂੰ ਘੁੰਮਾਂ, ਪਰ ਬੰਦੇ ਦੀਆਂ ਮਜਬੂਰੀਆਂ ਵੀ ਹੁੰਦੀਆਂ। ਜੇ ਮੈਂ ਆਹ ਕੁਛ ਕਰਨ ਲੱਗ ਗਿਆ ਨਾ ਤਾਂ ਤੇਰੇ ਲੀੜੇ ਆਉਣੇ ਆ ਤੇ ਨਾ ਮੇਰੇ ਪੋਤੇ ਦੀ ਪੜ੍ਹਾਈ ਹੋਣੀ ਹੈ। ਉਹ ਤੂੰ ਤਾਂ ਉਹਦੀਆਂ ਗੱਲਾਂ 'ਚ ਲੱਗ ਗਈ। ਉਹਦਾ ਮੁੰਡਾ ਤਾਂ ਨੌਕਰੀ ਕਰਦਾ ਹੈ ਤੇ ਆਪਣਾ ਆਪਣਾ ਇੱਕੋ ਇੱਕ ਮੁੰਡਾ ਸੀ, ਉਹ ਵੀ ਰੱਬ ਨੇ ਖੋਹ ਲਿਆ। ਤੇ ਉਹਦਾ ਮੁੰਡਾ, ਓਏ ਉਹਦੇ ਮੁੰਡੇ ਨੂੰ, ਆਪਣੇ ਪੋਤੇ ਨੂੰ ਤਾਂ ਹੁਣ ਆਪਾਂ ਨੂੰ ਪਾਲਣਾ ਪੈਣਾ ਹੈ। ਕਿਉਂ ਨਹੀਂ ਸਮਝਦੀ ਹੈ? ਉਲਟਾ ਮੈਨੂੰ ਇਹ ਕਹੀ ਜਾਂਦੇ ਆ ਕੰਜੂਸ ਹੈ, ਕੰਜੂਸ ਹੈ। ਹਾਂ ਹੈਗਾ ਮੈਂ ਕੰਜੂਸ, ਠੀਕ ਹੈ ਜੇ ਮੈਂ ਕੰਜੂਸ ਹੈ। ਉਹ ਬੰਦੇ ਨੂੰ ਕੰਜੂਸ ਹੋਣਾ ਪੈਂਦਾ ਹੈ। ਹਾਲਾਤ ਕਰ ਦਿੰਦੇ ਆ ਬੰਦੇ ਨੂੰ ਕੰਜੂਸ। ਉਹ ਵੀ ਕਹਿੰਦਾ, ਕਹਿਣ ਤੇ ਜਿਹਨੂੰ ਕਹਿੰਦਾ, ਮੈਂ ਨਹੀਂ ਸੋਣਾ ਕੋਈ ਕੱਪੜਾ ਲੀੜਾ।
ਦੱਸ ਬੰਦਾ ਇੱਕ ਵੀ ਸ਼ਰਟ ਨਹੀਂ ਸਮਾ ਸਕਦਾ ਹੈਗਾ? ਦੱਸ ਹੁਣ ਤਾਂ ਲੋਕ ਵੀ ਟੀਚਰਾਂ ਕਰਨ ਲੱਗ ਗਏ। ਬੰਦੇ ਨੂੰ ਸੋਚਣਾ ਚਾਹੀਦਾ, ਕਿਤੇ ਵੀ ਜਾਵੇ ਇੱਕੋ ਸ਼ਰਟ, ਇੱਕੋ ਸ਼ਰਟ। ਬਸ ਪਾਗਲ ਬਣਾਇਆ ਪਿਆ ਨੇ ਮੈਨੂੰ ਵੀ, ਕਹੇ ਤੇ ਫਿਰ ਗੁੱਸਾ ਕਰਦਾ।
ਕੀ ਕਰਾਂ ਯਾਰ ਦੱਸ, ਇਹ ਵੀ ਕਹੀ ਜਾਂਦੀ ਹੈ ਵਾਰ-ਵਾਰ ਕੱਪੜੇ ਸਵਾ ਲਾ, ਕੱਪੜੇ ਸਵਾ ਲਾ। ਉਹ ਕੱਪੜੇ ਸਵਾਵਾਂ ਕਿ ਨਾ ਸਵਾਵਾਂ? ਜੇ ਤਾਂ ਘਰ ਦੇ ਖਰਚੇ ਦੇਖਦਾ ਫਿਰ ਤਾਂ ਜਮਾ ਦਿਲ ਨਹੀਂ ਕਰਦਾ ਕੱਪੜੇ ਸਵਾਉਣ ਨੂੰ, ਪਰ ਜੇ ਹੁਣ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਤਾਂ ਕੱਪੜਾ ਹੀ ਲੀੜਾ ਦੇਖਦੇ ਆ, ਬੰਦੇ ਨੂੰ ਤਾਂ ਕੋਈ ਨਹੀਂ ਦੇਖਦਾ, ਨਾ ਬੰਦਾ, ਨਾ ਬੰਦੇ ਦੀ ਸੋਚ ਤੇ ਨਾ ਬੰਦੇ ਦੀ ਮਜਬੂਰੀ। ਲੋਕ ਦਿਖਾਵਾ ਹੋ ਗਿਆ। ਚਲੋ ਕੋਈ ਗੱਲ ਨਹੀਂ, ਸੋਚਦੇ ਹਾਂ ਕੱਪੜੇ ਸਵਾਈਏ ਕਿ ਨਾ ਸਵਾਈਏ। ਕਿੱਧਰ ਗਈ ਉਹ? ਲਿਆ ਵੀ ਭਗਵਾਨ ਨੇ ਲਿਆ ਅੱਜ ਕੱਪੜੇ ਜਿਹੜੇ ਹੈਗੇ ਆ ਸਵਾ ਲਈਏ।
ਕੀ ਕਿਹਾ?
ਜਿਹੜੇ ਹੈ ਕੱਪੜੇ ਲਿਆ, ਸਵਾ ਲਿਆਂਦਾ ਮੈਂ।
ਨਾ ਕਿੱਧਰੋਂ ਦਿਨ ਚੜਿਆ ਆ? ਇੰਨੇ ਦਿਨ ਦੀ ਮੈਂ ਕਹਿਨੀ ਆ, ਉਦੋਂ ਦੇ ਤਾਂ ਮੰਨਦੇ ਨਹੀਂ। ਕੋਈ ਸੁਪਨਾ ਤਾਂ ਨਹੀਂ ਆ ਗਿਆ?
ਉਹ ਨਹੀਂ ਨਹੀਂ, ਚੱਲ ਕੋਈ ਗੱਲ ਨਹੀਂ। ਮੈਂ ਕਿਹਾ ਵੀ ਅੱਜ ਸਵਾ ਹੀ ਲੈਂਦੇ ਆ, ਹੁਣ ਨਾ ਤਾਂ ਮੇਰਾ ਦੋਸਤ ਗੁੱਸੇ ਹੋਊਗਾ ਨਾ ਤੂੰ ਹੋਏਗੀ। ਨਾਲੇ ਜ਼ਿੰਦਗੀ ਐ, ਮਾੜਾ ਮੋਟਾ ਬਣ ਠਣ ਕੇ ਵੀ ਰਹਿਣਾ ਚਾਹੀਦਾ ਹੈ।
ਚਲ ਠੀਕ ਆ, ਮੈਂ ਲੈ ਕੇ ਆਉਣੀ ਆ।
ਕੱਢ ਲਿਆ ਫਿਰ ਅੱਜ ਜਿਹੜੇ ਹੈ ਸੰਦੂਕੜੀ ਚ ਸਾਰੇ ਉਹ ਚੱਕ ਲਏ ਅੱਜ। ਹੁਣ ਰੋਜ਼ ਰੋਜ਼ ਨਹੀਂ ਤਾਂ ਕਹਿਣਾ ਇੱਕ ਸਵਾਲੋ, ਦੋ ਸਵਾਲੋ। ਬੱਲੇ ਬੱਲੇ, ਖਾਸੇ ਲੰਬੇ ਵੇ ਤੇ ਤਾਂ ਹੈ।
ਆ ਲਓ ਦੇਖੋ ਤਾਂ।
ਦੇਖਣਾ ਕੀ ਹੈ, ਤੂੰ ਦੱਸ ਕਿਹੜਾ ਸਵਾਵਾਂ?
ਜਿਹੜਾ ਤੁਹਾਨੂੰ ਵਧੀਆ ਲੱਗਦਾ।
ਮੈਂ ਕਹਿੰਦਾ ਆਹ ਸ਼ਰਟ ਜੀ ਨਹੀਂ ਠੀਕ ਲਾਈਨਾਂ ਜੀ ਵਾਲੀ, ਦੇਖ ਕੇ ਆਵਾਂ ਇਹਨੂੰ। ਲੈ ਆਹ ਵਧੀਆ ਲੱਗਦੀ ਆ ਹਾਲੇ, ਠੀਕ ਨਹੀਂ?
ਦੇਖ ਲਓ। ਹਾਂ, ਫਿੱਕੀ ਜੀ ਹੈ ਨਾਲੇ।
ਹਾਂ, ਨਾਲੇ ਆ ਦਾੜੀ ਨੂੰ ਟਾਈਟ ਵੀ ਕਰ ਲੂੰਗਾ ਹੈ।
ਠੀਕ ਹੈ।
ਐ ਕਰ, ਦੋ ਸ਼ਰਟਾਂ ਦੇ ਦੇ, ਦੋ ਪੈਂਟਾਂ ਦੇ ਦੇ।
ਠੀਕ ਹੈ, ਜਿਹੜੀਆਂ ਵਧੀਆ ਲੱਗਦੀਆਂ ਨੇ ਉਹ ਲੈ ਜਾਓ।
ਆ ਵਧੀਆ ਆ ਸਾਰੀਆਂ ਉਹ ਹੈ।
ਨਾਲੇ ਦਰਜੀ ਨੂੰ ਕਹਿ ਦਿਓ ਵੀ ਛੇਤੀ ਦੇ ਦੇਵੇ, ਕਿਤੇ ਉੱਥੇ ਹੀ ਮਹੀਨਾ ਰੁਲੀ ਜਾਣ ਕੱਪੜੇ।
ਹਾਂ ਹਾਂ, ਆਹ ਪੈਂਟ ਵੀ ਵਧੀਆ ਹੈ ਨਾ।
ਹਾਂ, ਵਧੀਆ ਹੈ।
ਆ ਵੀ ਪੈਂਟ ਸ਼ਰਟ ਆ।
ਆ ਵੀ ਮੈਂ ਕਹਿੰਦੀ ਆ ਫਿੱਕੀ ਜੀ ਸਮਾ ਲਓ।
ਮੈਂ ਹੁਣ ਦੋਏ ਸਵਾ ਲੈਣ ਦੇ ਤੂੰ ਮੈਨੂੰ, ਦੇਖ ਤਾਂ ਕਿਹੀ ਲੱਗਦੀ ਹੈ।
ਹਾਂ, ਵੀ ਵਧੀਆ ਲੱਗਦੀ ਹੈ।
ਠੀਕ ਹੈ, ਲੈ ਫਿਰ ਅੱਜ ਘੜੀ ਘੜੀ ਨਾਲ ਨਾ ਹੁਣ ਉਹ ਵੀ ਕੀ ਕਹੂਗਾ।
ਹਾਂਜੀ। ਮੈਂ ਲਿਫਾਫਾ ਲੈ ਕੇ ਆਉਣੀ ਆ, ਲਿਫਾਫੇ 'ਚ ਪਾ ਕੇ ਲੈ ਜਿਓ।
ਹਾਂ, ਲਿਆ ਲਿਆ। ਹੈ,
ਨਾਲੇ ਚੱਜ ਦੇ ਟੇਲਰ ਨੂੰ ਦੇ ਕੇ ਆਇਓ।
ਮੈਂ ਕਿਹਾ ਦੇ ਆਉਂਗਾ ਟੇਲਰ ਨੂੰ ਤਾਂ, ਹੈਗਾ ਯਾਰ ਦੋਸਤ ਮੇਰਾ। ਨਾਲੇ ਹੁਣ ਸੇਵਾ ਸੇਵ ਨਹੀਂ ਕਹੂ, ਉਹਦੇ ਮੁੰਡੇ ਦੇ ਵਿਆਹ 'ਚ ਨਾ ਬਦਲ ਬਦਲ ਕੇ ਪਾਉਂਗਾ, ਫੇਰ ਦੇਖੂ ਵਾਲਾ ਦਾਲਾ ਵੀ ਹੈ ਇਹਨੇ ਤਾਂ ਕਮਾਲੇ ਕਰਤੀ।
ਲਓ ਪਾ ਲਿਆ ਜੀ ਉਹਦੇ ਵਿੱਚ, ਧਾਗਾ ਨੂੰ ਪਾਈ ਜਾਂਦੇ ਉਹ 'ਚ ਪਾ ਲਓ।
ਹਾਂ ਬਸ ਠੀਕ ਹੈ, ਚੱਲ ਫਿਰ ਠੀਕ ਹੈ। ਤੈਂ ਕੋਈ ਸਵਾਉਣਾ ਹੈ? ਤੇਰਾ ਵੀ ਦੇ ਆਉਣਾ ਨਾਲੇ।
ਚੱਲ ਮੈਂ ਤਾਂ ਸਮਾ ਲੂੰਗੀ, ਮੇਰੇ ਕੋਲ ਤਾਂ ਹੈਗੇ ਵੀ ਨੇ।
ਠੀਕ ਹੈ, ਹੁਣ ਦੋਏ ਸਵਾ ਲਿਆ ਮੈਂ, ਦੋ ਸ਼ਰਟਾਂ ਦੋ ਪੈਂਟਾਂ।
ਹਾਂ, ਦੋਏ ਸਮਾ ਲਓ। ਹਾਂਜੀ।
ਚੱਲ ਬਈ ਲੈ, ਹੁਣ ਰੋਜ਼ ਰੋਜ਼ ਦਾ ਤੇਰਾ ਵੀ ਆਉਣਾ ਖਤਮ। ਅੱਜੇ ਦੇ ਕੇ ਆਉਣਾ ਮੈਂ ਦਰਜੀ ਨੂੰ।
ਕਿੰਨੇ ਖੁਸ਼ ਨੇ ਅੱਜ ਜੱਗੀ ਦੇ ਜਾਣ ਤੋਂ ਬਾਅਦ। ਅੱਜ ਪਹਿਲੀ ਵਾਰ ਮੈਂ ਖੁਸ਼ ਦੇਖਿਆ ਇਹਨਾਂ ਨੂੰ। ਜਦ ਸੀਗੇ ਇੰਨਾ ਖੁਸ਼ ਜਦ ਅਸੀਂ ਆਹ ਮਕਾਨ ਬਣਾਇਆ ਸੀਗਾ, ਆਪਣੇ ਪੁੱਤ ਨਾਲ ਹਰ ਟਾਈਮ ਹੱਸਦੇ ਖੇਡਦੇ ਸਲਾਹ ਕਰਦੇ ਸੀ ਬਾਪ ਪੁੱਤ। ਬਸ ਉਹਦੇ ਜਾਣ ਤੋਂ ਬਾਅਦ ਤਾਂ ਇਹ ਜਮਾਂ ਹੀ ਢੇਰੀ ਢਾਹ ਗਏ। ਅੱਜ ਦੇਖੀ ਇਹਨਾਂ ਦੇ ਚਿਹਰੇ ਤੇ ਮੈਂ ਖੁਸ਼ੀ। ਬਸ ਰੱਬ ਨੇ ਉਹਨੂੰ ਵੀ ਆਹ ਘਰ ਵਰਤਣਾ ਨਾ ਦਿੱਤਾ, ਜਦੇ ਖੋਹ ਲਿਆ। ਵਿਚਾਰੇ ਨੇ ਇੰਨੀਆਂ ਰੀਝਾਂ ਨਾਲ ਮੇਰੇ ਪੁੱਤ ਨੇ ਬਣਾਇਆ ਤੀ ਬਾਪ ਨਾਲ ਰਲ ਕੇ। ਜੇ ਅੱਜ ਉਹ ਹੁੰਦਾ ਕਿੰਨਾ ਖੁਸ਼ ਹੁੰਦਾ। ਬਸ ਕਿਸਮਤ ਨੇ ਸਾਥ ਨਹੀਂ ਦਿੱਤਾ।
ਲੈ ਬਈ, ਬੜਾ ਖੁਸ਼ ਹੋਇਆ ਬਈ।
ਆ ਗਏ?
ਹਾਂ, ਉਹ ਦਰਜੀ ਬੜਾ ਖੁਸ਼ ਹੋਇਆ, ਕਹਿੰਦਾ ਕਈ ਸਾਲਾਂ ਬਾਅਦ ਆਇਆ ਅੱਜ ਕੱਪੜੇ ਦੇਣ। ਇੱਕ ਤਾਂ ਕਹਿੰਦਾ ਮੇਰੇ ਕੋਲੋਂ ਪਰਸੋਂ ਲਈ ਸੂਟ, ਥੋੜਾ ਜਿਹਾ ਕਹਿੰਦਾ ਮੈਂ ਹਫ਼ਤੇ ਬਾਅਦ ਦੇ ਦੂੰਗਾ।
ਅੱਛਾ, ਚਲੋ ਠੀਕ ਹੈ।
ਹਾਂ ਹਾਂ, ਪਾਣੀ ਪਾਣੀ ਗਿਆ।
ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ? ਚਾਹ ਵੀ ਪੀਓਗੇ?
ਚਾਹ ਬਣਾ ਲੈ ਥੋੜੀ ਜੀ।
ਠੀਕ ਹੈ। ਚਾਹ ਤਾਂ ਬਣ ਗਈ, ਇੰਨੀਆਂ ਹਾਕਾਂ ਮਾਰਨੀਆਂ, ਉੱਠੇਗਾ ਤੇ ਨਹੀਂ? ਅੱਗੇ ਤਾਂ ਪਹਿਲੀ ਹਾਕ 'ਚ ਉੱਠ ਜਾਂਦੇ ਨੇ। ਕੋਲ ਜਾ ਕੇ ਠਾ ਲਓ। ਸੁਣਦੇ ਨਹੀਂ? ਦੱਸ ਕਿਵੇਂ ਸੁੱਤਾ ਪਿਆ, ਮੁੰਡੇ ਨੂੰ ਵੀ ਨਾਲੇ ਲਈ ਪਿਆ ਵੀ ਉਹਦਾ ਸਕੂਲ ਦਾ ਟਾਈਮ ਹੋਇਆ ਹੋਇਆ। ਸੁਣਦੇ ਨਹੀਂ? ਉੱਠ ਜਾ, ਚਾਹ ਬਣੀ ਪਈ ਆ, ਪੀ ਲਓ। ਠੰਡੀ ਹੋ ਜਾਣੀ ਆ ਫਿਰ, ਮੈਂ ਗਰਮ ਕਰਕੇ ਨਹੀਂ ਦੇਣੀ। ਸੁਣਦੇ ਨਹੀਂ ਹੈ? ਬੋਲਦੇ ਕਾਤੇ ਨਹੀਂ? ਸੁਣਦੇ ਨਹੀਂ?
ਸੁਣਦੇ ਨਹੀਂ ਪੁੱਤ? ਦੇਖ ਤਾਂ ਦਾਦੂ ਨੂੰ ਕੀ ਹੋਇਆ, ਹੱਥ ਵੀ ਠੰਡੇ ਹੋ ਗਏ, ਇਹ ਸਾਹ ਵੀ ਨਹੀਂ ਚੱਲਦਾ। ਪੁੱਤ, ਠਾਲ ਦਾਦੂ ਨੂੰ। ਸੁਣਦੇ ਨਹੀਂ? ਕੀ ਹੋਇਆ? ਹਾਏ ਰੱਬਾ, ਬੋਲਦੇ ਕਾਤੇ ਨਹੀਂ? ਪੁੱਤ, ਠਾਲ ਦਾਦੂ ਨੂੰ। ਹਾਏ, ਹੱਥ ਪੈਰ ਵੀ ਠੰਡੇ ਹੋ ਗਏ, ਉੱਠ ਜਾ। ਹਾਏ ਹਾਏ ਰੱਬਾ, ਕੀ ਹੋ ਗਿਆ?
ਮੈਂ ਦੁਨੀਆ ਦੇ ਮੰਚ ਤੇ ਆਪਣਾ ਕਿਰਦਾਰ ਨਿਭਾ ਦਿੱਤਾ ਹੈ। ਮੈਂ ਆਪਣੇ ਰਿਸ਼ਤਿਆਂ ਤੋਂ ਸਭ ਨੂੰ ਆਜ਼ਾਦ ਕਰ ਦਿੱਤਾ ਹੈ। ਮੈਂ ਆਪਣੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਲਾਂਭੇ ਰੱਖ ਕੇ ਜੀਵਨ ਬਸਰ ਕੀਤਾ ਹੈ। ਪਤਾ ਨਹੀਂ ਪਤਾ ਨਹੀਂ ਇਹ ਮੇਰੀ ਜ਼ਰੂਰਤ ਸੀ ਜਾਂ ਮਜਬੂਰੀ।